ਮਹਾਂਕੁੰਭ ਦੇ ਲਈ ਪ੍ਰਯਾਗਰਾਜ ਜਾਣ ਵਾਲੇ ਲੋਕਾਂ ਦੇ ਲਈ ਇੱਕ ਵੱਡੀ ਖਬਰ। ਹੁਣ ਰੇਲਵੇ ਸਟੇਸ਼ਨ ਚੌਦਾਂ ਫਰਵਰੀ ਤੱਕ ਰਹਿਣਗੇ ਬੰਦ। ਮਹਾਂਕੁੰਭ ਦੇ ਵਿੱਚ ਮਹਾਜਾਮ ਲੱਗ ਰਿਹਾ ਹੈ। ਐਤਵਾਰ ਦੀ ਛੁੱਟੀ ਕਾਰਨ ਸ਼ਰਧਾਲੂਆਂ ਦੀ ਜ਼ਬਰਦਸਤ ਭੀੜ ਉਮੜ ਪਈ ਹੈ ਤੇ ਹੁਣ ਸੰਗਮ ਨੂੰ ਜਾਣ ਵਾਲੇ ਸਾਰੇ ਰਸਤਿਆਂ 'ਚ ਗਿਆਰਾਂ ਤੋਂ ਪੰਦਰਾਂ ਕਿਲੋਮੀਟਰ ਲੰਬਾ ਜਾਮ ਲੱਗ ਗਿਆ। ਵਾਰਾਣਸੀ, ਲਖਨਊ, ਕਾਨਪੁਰ ਅਤੇ ਰੀਵਾ ਤੋਂ ਪ੍ਰਯਾਗਰਾਜ ਆਉਣ ਜਾਣ ਵਾਲੇ ਰਸਤਿਆਂ ਤੇ ਪੱਚੀ ਕਿਲੋਮੀਟਰ ਤੱਕ ਗੱਡੀਆਂ ਹੌਲੀ ਚੱਲਦੀਆਂ ਰਹੀਆਂ ਨੇ। ਹਾਲਾਂਕਿ ਹੁਣ ਸੰਗਮ 'ਚ ਡੁਬਕੀ ਲਾਉਣ ਜਾਣ ਵਾਲੇ, ਉੱਥੋਂ ਪਰਤਣ ਵਾਲੇ ਸ਼ਰਧਾਲੂ ਭੁੱਖੇ ਪਿਆਸੇ ਜਾਮ ਖੋਲ੍ਹਣ ਦਾ ਇੰਤਜ਼ਾਰ ਕਰ ਰਹੇ ਨੇ। ਲੱਖਾਂ ਲੋਕ ਬਾਰਾਂ ਤੋਂ ਦਸ ਘੰਟੇ ਤੱਕ ਜਾਮ 'ਚ ਫਸੇ ਰਹੇ। ਪ੍ਰਯਾਗਰਾਜ ਜੰਕਸ਼ਨ ਤੇ ਭੀੜ ਨੂੰ ਕੰਟਰੋਲ ਕਰਨ ਲਈ ਐਮਰਜੈਂਸੀ ਕਰਾਊਡ ਮੈਨੇਜਮੈਂਟ ਪਲਾਨ ਲਾਗੂ ਕੀਤਾ। ਉੱਥੇ ਹੀ ਉੱਤਰ ਰੇਲਵੇ ਲਖਨਊ ਦੇ ਸੀਨੀਅਰ ਡਿਵੀਜ਼ਨਲ ਕਮਿਸ਼ਨਰ ਮੈਨੇਜਰ ਦੇ ਵੱਲੋਂ ਦੱਸਿਆ ਗਿਆ ਕਿ ਚੌਦਾਂ ਫਰਵਰੀ ਤੱਕ ਪ੍ਰਯਾਗਰਾਜ ਸੰਗਮ ਸਟੇਸ਼ਨ ਬੰਦ ਰਹਿਣਗੇ ਹੁਣ, ਕਿਉਂਕਿ ਉੱਥੇ ਬਹੁਤ ਜ਼ਿਆਦਾ ਲੋਕਾਂ ਦੀ ਭੀੜ ਦੇਖਣ ਨੂੰ ਮਿਲੀ ਹੈ। ਹਾਲਾਂਕਿ ਪਹਿਲਾਂ ਰਸ਼ ਕਾਫੀ ਜ਼ਿਆਦਾ ਘਟਿਆ, ਪਰ ਹੁਣ ਜ਼ਿਆਦਾ ਭੀੜ ਹੋਣ ਦੇ ਆਸਾਰ ਵੀ ਦੱਸੇ ਗਏ ਨੇ, ਜਿਸ ਕਰਕੇ ਹੁਣ ਬਹੁਤ ਲੰਬਾ ਜਾਮ ਉੱਥੇ ਲੱਗਿਆ ਹੋਇਆ ਹੈ। ਜਾਮ ਲੱਗਣ ਦੇ ਕਰਕੇ ਲੋਕਾਂ ਨੂੰ ਉੱਥੋਂ ਨਿਕਲਣਾ ਮੁਸ਼ਕਲ ਹੋ ਰਿਹਾ ਔਰ ਕਈ ਕਈ ਘੰਟੇ ਉਹਨਾਂ ਨੂੰ ਜਾਮ 'ਚ ਫਸ ਕੇ ਜੋ ਹੈ ਉੱਥੇ ਨਿਕਲਣਾ ਪੈ ਰਿਹਾ ਔਰ ਨਾਲ ਦੀ ਨਾਲ ਉਹਨਾਂ ਦਾ ਕਾਫੀ ਸਮੇਂ ਵੀ ਬਰਬਾਦ ਹੋ ਰਿਹਾ। ਲੋਕ ਭੁੱਖੇ ਪਿਆਸੇ ਜੋ ਹੈ ਹੁਣ ਥੱਕੇ ਹਾਰੇ ਜਾਮ ਦੇ ਵਿੱਚ ਫਸੇ ਹੋਏ ਨੇ ਔਰ ਇਸ ਤੋਂ ਬਾਅਦ ਹੁਣ ਜਾਮ ਤੋਂ ਨਿਕਲਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਪਰ ਹੁਣ ਇੱਕ ਵੱਡਾ ਐਲਾਨ ਹੋ ਗਿਆ ਕਿ ਰੇਲਵੇ ਸਟੇਸ਼ਨ ਚੌਦਾਂ ਫਰਵਰੀ ਤੱਕ ਬੰਦ ਰਹਿਣਗੇ। ਚੌਦਾਂ ਫਰਵਰੀ ਤੱਕ ਰੇਲਵੇ ਸਟੇਸ਼ਨ ਬੰਦ ਰਹਿਣ ਦਾ ਵੱਡਾ ਐਲਾਨ ਕਰ ਦਿੱਤਾ ਹੈ, ਜਿੱਥੇ ਕਿ ਹੁਣ ਪ੍ਰਯਾਗਰਾਜ ਜੰਕਸ਼ਨ ਦੇ ਭੀੜ ਨੂੰ ਕੰਟਰੋਲ ਕਰਨ ਲਈ ਐਮਰਜੈਂਸੀ ਕਰਾਊਡ ਮੈਨੇਜਮੈਂਟ ਪਲਾਨ ਲਾਗੂ ਵੀ ਕਰ ਦਿੱਤਾ ਹੈ। ਔਰ ਉੱਥੇ ਹੀ ਉੱਤਰ ਰੇਲਵੇ ਲਖਨਊ ਦੇ ਸੀਨੀਅਰ ਡਿਵੀਜ਼ਨਲ ਕਮਿਸ਼ਨਰ ਦੇ ਵੱਲੋਂ ਦੱਸਿਆ ਗਿਆ ਕਿ ਚੌਦਾਂ ਫਰਵਰੀ ਤੱਕ ਪ੍ਰਯਾਗਰਾਜ ਸੰਗਮ ਸਟੇਸ਼ਨ ਬੰਦ ਰਹੇਗਾ। ਤਾਂ ਹੁਣ ਇਹ ਸੰਗਮ ਸਟੇਸ਼ਨ ਜੋ ਪ੍ਰਯਾਗਰਾਜ ਦਾ ਹੈ, ਉਹ ਪੂਰਨ ਤੌਰ ਤੇ ਚੌਦਾਂ ਫਰਵਰੀ ਤੱਕ ਬੰਦ ਰਹਿਣ ਵਾਲਾ ਹੈ। ਤਾਂ ਹੁਣ ਜੇਕਰ ਤੁਸੀਂ ਵੀ ਉੱਥੇ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਇੱਕ ਖਬਰ ਤੁਹਾਡੇ ਲਈ ਹੈ। ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ ਤੇ ਨਾਲ ਦੀ ਨਾਲ ਇਸ ਨੂੰ ਸ਼ੇਅਰ ਕਰਨਾ ਵੀ ਬਣਦਾ ਹੈ ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ। ਦੂਸਰੇ ਪਾਸੇ ਗੱਲ ਕਰੀਏ ਤਾਂ ਹੁਣ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਉਮੜ ਰਿਹਾ ਕਿ ਉਹ ਜਾ ਕੇ ਮਹਾਂਕੁੰਭ ਦੇ ਵਿੱਚ ਇਸ਼ਨਾਨ ਕਰਨ ਤੇ ਨਾਲ ਦੀ ਨਾਲ ਇਹ ਵੱਡਾ ਸੁਨਹਿਰੀ ਮੌਕਾ ਪਾਉਣ। ਤਾਂ ਬਹੁਤ ਲੋਕ ਘਰ ਬੈਠੇ ਸਲਾਹਾਂ ਵੀ ਕਰਦੇ ਨੇ ਤੇ ਕਈ ਜਿਹੜੇ ਉੱਥੇ ਪਹੁੰਚੇ ਹੋਏ ਨੇ। ਤਾਂ ਇੰਨੀ ਕੁ ਜ਼ਿਆਦਾ ਭੀੜ ਹੋਣ ਕਰਕੇ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਤੇ ਇਸ ਦੇ ਚੱਲਦੇ ਹੀ ਹੁਣ ਬਹੁਤ ਇੱਕ ਵੱਡੀ ਖਬਰ ਆ ਚੁੱਕੀ ਹੈ ਕਿ ਚੌਦਾਂ ਫਰਵਰੀ ਤੱਕ ਜੋ ਹੈ ਪ੍ਰਯਾਗਰਾਜ ਜੰਕਸ਼ਨ ਸਟੇਸ਼ਨ ਬੰਦ ਰਹਿਣ ਵਾਲਾ ਹੈ। ਤਾਂ ਹੁਣ ਜੇਕਰ ਤੁਸੀਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਜ਼ਰਾ ਇਸ ਖਬਰ ਨੂੰ ਧਿਆਨ ਨਾਲ ਸੁਣਿਓ ਤਾਂ ਕਿ ਇਹ ਖਬਰ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇ, ਜਿਸ ਤੋਂ ਬਾਅਦ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਜਾਣਕਾਰੀ ਹਾਸਲ ਹੋ ਸਕੇ। ਤੇ ਮਹਾਂਕੁੰਭ ਜਾਣ ਤੋਂ ਪਹਿਲਾਂ ਇਸ ਖਬਰ ਤੇ ਝਾਤੀ ਜ਼ਰੂਰ ਮਾਰ ਲਿਓ ਤੇ ਤੁਹਾਨੂੰ ਨਹੀਂ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉੱਥੇ ਕਈ ਕਿਲੋਮੀਟਰ ਤੱਕ ਜਾਮ ਲੱਗਿਆ ਹੋਇਆ ਹੈ ਔਰ ਲੋਕਾਂ ਨੇ ਬਾਹਰ ਨਿਕਲਣ ਦੀ ਕਾਫੀ ਕੋਸ਼ਿਸ਼ ਵੀ ਕੀਤੀ ਹੈ, ਪਰ ਉੱਥੇ ਕਈ ਕਈ ਘੰਟਿਆਂ ਨੂੰ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ।